ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੀ ਗੱਲ ਕਰਨੀ ਹੈ ਨਾ, ਹਰਾਮਖੋਰ ਕੌਣ ਹੁੰਦਾ ਹੈ ਔਰ ਖੱਚ ਨਰੈਣੂ ਮਹੰਤ ਆਪਣਾ ਉੱਲੂ ਸਿੱਧਾ ਕਰਨ ਵਾਲਾ ਕਿਹਨੂੰ ਕਹਿੰਦੇ ਨੇ, ਇਹ ਮੁੱਦੇ ਤੇ ਗੱਲ ਕਰਨੀ ਹੈ। ਤਰਨ ਤਾਰਨ ਤੋਂ ਜਿਹੜੀ ਬੀਬੀ ਸੁਖਵਿੰਦਰ ਕੌਰ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਵੱਲੋਂ ਕੈਂਡੀਡੇਟ ਨੇ ਜਿਮਨੀ ਚੋਣ ਲੜਨ ਵਾਸਤੇ, ਪਤਾ ਹੈ ਉਹ ਕੌਣ ਨੇ? ਅੱਜ ਮੈਂ ਉਹਨਾਂ ਬਾਰੇ ਥੋੜਾ ਜਿਹਾ ਪੜ੍ਹਿਆ ਔਰ ਤੁਸੀਂ ਚੱਲੋ ਘੱਟੋ ਘੱਟ ਚਾਲੀ ਸਾਲ ਪਿੱਛੇ, ਜਾਣੀ ਕਿ ਜੂਨ ਚੁਰਾਸੀ ਯਾਦ ਕਰੋ, ਜਦੋਂ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਸੀ ਆਰਮੀ ਨੇ। ਜਿਹੜੇ ਉਸ ਵਕਤ ਆਰਮੀ ਦੇ ਵਿੱਚ ਫੌਜੀ ਸੀ, ਸਿੱਖ ਫੌਜੀ, ਉਹਨਾਂ ਨੂੰ ਧਰਮੀ ਫੌਜੀ ਕਿਹਾ ਜਾਂਦਾ। ਕਿਉਂ? ਕਿਉਂਕਿ ਉਹਨਾਂ ਨੇ ਭਾਰਤੀ ਆਰਮੀ ਨੂੰ ਜਵਾਬ ਦਿੱਤਾ ਸੀ ਕਿ ਅਸੀਂ ਦਰਬਾਰ ਸਾਹਿਬ ਤੇ ਹਮਲਾ ਨਹੀਂ ਕਰਾਂਗੇ। ਕੁਝ ਭੱਜ ਗਏ ਸੀ ਤੇ ਉਸ ਵਕਤ ਉਹਨਾਂ ਨੂੰ ਧਰਮੀ ਫੌਜੀ ਕਿਹਾ ਗਿਆ। ਤੇ ਉਹਨਾਂ ਫੌਜੀਆਂ ਦੇ ਵਿੱਚੋਂ ਬੀਬੀ ਸੁਖਵਿੰਦਰ ਕੌਰ ਜਿਹੜੇ ਪ੍ਰਿੰਸੀਪਲ ਨੇ ਪ੍ਰਿੰਸੀਪਲ ਨੇ ਤੇ ਉਹ ਧਰਮੀ ਫੌਜੀ ਦੀ ਸੁਪਤਨੀ ਨੇ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਤਰਨ ਤਾਰਨ ਤੋਂ ਕੈਂਡੀਡੇਟ ਬਣਾਇਆ ਜਿਮਨੀ ਚੋਣ ਵਾਸਤੇ। ਇਹ ਮੈਂ ਪੜ੍ਹਿਆ ਤੇ ਇਹ ਗੱਲ ਮੈਂ ਕਿਉਂ ਕਰ ਰਿਹਾ? ਜਿਹੜੇ ਬਾਦਲਾਂ ਦੇ ਜਥੇਦਾਰ ਨੇ ਨਾ, ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ, ਤੇ ਉਹਨਾਂ ਨੇ ਬੀਬੀ ਸੁਖਵਿੰਦਰ ਕੌਰ ਨੂੰ ਸਰੋਪਾ ਦਿੱਤਾ ਕਿ ਇਹ ਕੌਮ ਦੀ ਲੜਾਈ ਲੜਨ ਜਾ ਰਹੇ ਨੇ ਤਰਨ ਤਾਰਨ ਤੋਂ ਜਿਮਨੀ ਚੋਣ ਲੜ ਕੇ। ਤੇ ਹੁਣ ਜਿਹੜੇ ਵੀ ਧਰਮ ਧਰਮੀ ਫੌਜੀ ਨੇ, ਕੁਝ ਹੈਗੇ ਨੇ ਤੇ ਕੁਝ ਦੁਨੀਆ ਤੋਂ ਰੁਖਸਤ ਹੋ ਗਏ, ਉਹ ਵੀ ਸੁਣ ਲੈਣ ਜੀ ਤੇ ਬੀਬੀ ਵੀ ਸੁਣ ਲੂਗੀ ਵੀ ਅੱਜ ਤੱਕ, ਹੁਣ ਤਾਂ ਦੋ ਹਜ਼ਾਰ ਪੱਚੀ ਚੱਲਦਾ ਹੈ, ਜੇ ਜੂਨ ਚੁਰਾਸੀ ਤੋਂ ਸ਼ੁਰੂ ਕਰੀਏ, ਸੋਲਾਂ ਤੇ ਪੱਚੀ ਕਿੰਨੇ ਹੋ ਗਏ?
ਜਾਣੀ ਕਿ ਇਕਤਾਲੀ ਸਾਲ ਘੱਟੋ ਘੱਟ ਹੋ ਗਏ। ਇਕਤਾਲੀ ਸਾਲ ਦੇ ਵਿੱਚ ਜੇ ਆਪਾਂ ਚੁਰਾਸੀ ਤੋਂ ਬਾਅਦ ਦੀ ਵੀ ਗੱਲ ਕਰ ਲਈਏ, ਤਿੰਨ ਵਾਰੀ ਬਾਦਲਾਂ ਦੀ ਸਰਕਾਰ ਬਣ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੀ, ਤਿੰਨ ਵਾਰੀ। ਤਾਂ ਉਸ ਸਰਕਾਰ ਦੇ ਵਿੱਚ ਕਿਸੇ ਧਰਮੀ ਫੌਜੀ ਨੂੰ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਾਇਆ, ਕਿਸੇ ਧਰਮੀ ਫੌਜੀ ਨੂੰ ਸ਼੍ਰੋਮਣੀ ਕਮੇਟੀ ਵਿੱਚ ਜੌਬ ਦਿੱਤੀ, ਕਿਸੇ ਧਰਮੀ ਫੌਜੀ ਨੂੰ ਕਿਸੇ ਨੂੰ ਐਮ ਐਲ ਏ ਦੀ ਟਿਕਟ ਦੇ ਕੇ ਜਿਤਾਇਆ ਇਹਨਾਂ ਨੇ? ਬਿਲਕੁਲ ਨਹੀਂ। ਹੁਣ ਕਿਉਂ ਬੀਬੀ ਸੁਖਵਿੰਦਰ ਕੌਰ ਨੂੰ ਟਿਕਟ ਦਿੱਤੀ? ਕਿਉਂਕਿ ਹੁਣ ਚਾਰ ਚਫੇਰਿਓਂ ਥਾੜ ਥਾੜ ਛਿੱਤਰ ਪੈਂਦੇ ਆ। ਜਿੱਧਰ ਵੀ ਸੁਖਬੀਰ ਬਾਦਲ ਜਾਂਦਾ, ਦੇ ਗਾਲ ਤੇ ਗਾਲ, ਦੇ ਛਿੱਤਰ ਤੇ ਛਿੱਤਰ। ਤੇ ਜਿਹੜੀ ਕਸਰ ਮਾੜੀ ਮੋਟੀ ਰਹਿੰਦੀ ਹੈ ਉਹ ਬੂਟਾ ਸਿੰਘ ਹੈਗਾ, ਉਹ ਕੱਢ ਦਿੰਦਾ। ਤੇ ਹੁਣ ਪਤਾ ਸੀ ਇਹਨਾਂ ਨੂੰ ਵੀ ਜੇ ਕੋਈ ਮਾੜੀ ਮੋਟੀ ਇੱਜ਼ਤ ਸਾਡੀ ਪੰਜ ਚਾਰ ਹਜ਼ਾਰ ਵੋਟ ਪੈ ਕੇ ਬਚ ਸਕਦੀ ਹੈ, ਤਾਂ ਉਹ ਬੀਬੀ ਨੂੰ ਢਾਲ ਬਣਾਇਆ, ਜਾਣੀ ਕਿ ਧਰਮੀ ਫੌਜੀ ਦੀ ਪਤਨੀ ਪ੍ਰਿੰਸੀਪਲ ਬੀਬੀ ਸੁਖਵਿੰਦਰ ਕੌਰ ਨੂੰ ਟਿਕਟ ਦੇ ਕੇ ਜਿਮਨੀ ਚੋਣ ਲੜਾ ਰਹੇ ਨੇ ਤਰਨਤਾਰਨ ਤੋਂ ਨਰੈਣੂ ਮਹੰਤ ਬਾਦਲ ਕੇ, ਤੇ ਵਿੱਚ ਹੀ ਬਾਦਲਾਂ ਦੇ ਜਥੇਦਾਰ ਨੇ। ਹੁਣ ਜਿਹੜੀ ਗੱਲ ਮੈਂ ਪਹਿਲਾਂ ਕਹੀ ਹੈ ਵੀ ਹੁਣ ਤਾਂ ਹਮਦਰਦੀ ਜਾਗੀ, ਕਹਿੰਦੇ ਬਹੁਤ ਵੱਡਾ ਯੋਗਦਾਨ ਹੈ ਬੀਬੀ ਦਾ, ਬੀਬੀ ਦੇ ਪਤੀ ਦਾ। ਔਰ ਦਰਬਾਰ ਸਾਹਿਬ ਤੇ ਜਦੋਂ ਹਮਲਾ ਹੋਣਾ ਸੀ ਅਕਾਲ ਤਖਤ ਤੇ, ਉਦੋਂ ਉਹ ਆਰਮੀ ਤੋਂ ਭਗੌੜੇ ਹੋਏ, ਧਰਮ ਦੇ ਲਈ ਕੁਰਬਾਨੀ ਦਿੱਤੀ, ਵੀ ਇਹ ਯੋਗਦਾਨ ਜਿਹੜਾ ਉਹਦੀ ਕੀਮਤ ਪਾਉਣੀ, ਇਸ ਕਰਕੇ ਟਿਕਟ ਦਿੱਤੀ ਹੈ ਬੀਬੀ ਸੁਖਵਿੰਦਰ ਕੌਰ ਨੂੰ। ਹੁਣ ਜਿਹੜੇ ਧਰਮੀ ਫੌਜੀਆਂ ਦੇ ਪਰਿਵਾਰ ਨੇ ਉਹਨਾਂ ਨੂੰ ਵੀ ਬੇਨਤੀ ਹੈ ਜੀ, ਉਹ ਵੀ ਦੱਸ ਦਿਓ ਕਮੈਂਟ ਕਰਕੇ। ਮੇਰਾ ਫੋਨ ਵੀ ਤੁਹਾਨੂੰ ਸਾਡੇ ਤੁਹਾਡੇ ਸਾਰਿਆਂ ਕੋਲੇ ਹੁੰਦਾ ਨੱਬੇ ਪੰਜ ਬਾਹਠ ਪਚਵੰਜਾ ਦੋ ਸੌ ਦੋ। ਬਹੁਤ ਫੌਜੀ ਜਿਹੜੇ ਉਸ ਵਕਤ ਨਹੀਂ ਲੜੇ, ਉਹਨਾਂ ਦੇ ਫੋਨ ਵੀ ਆਏ ਸੀ ਕਿ ਸਾਡੀ ਕਿਸੇ ਨੇ ਸਾਰ ਨਹੀਂ ਲਈ, ਤੇ ਹੁਣ ਇਹ ਬੀਬੀ ਨੂੰ ਮੋਹਰਾ ਬਣਾਇਆ ਗਿਆ। ਮੈਂ ਇੱਕ ਗੱਲ ਕਹਿ ਦਿੰਦਾ ਜੀ, ਕਿਉਂਕਿ ਅਸੀਂ ਪਿੱਠ ਪਿੱਛੇ ਗੱਲ ਬਹੁਤ ਘੱਟ ਕਰਦੇ ਹਾਂ, ਗੋਲ ਮਟੋਲ ਮੈਥੋਂ ਗੱਲ ਨਹੀਂ ਹੁੰਦੀ, ਆਪਾਂ ਖਰੀਆਂ ਖਰੀਆਂ ਜੀਆਂ ਕਹਿ ਦਿੰਦੇ ਹਾਂ, ਇਹ ਆਦਤ ਜੀ ਬਣੀ ਹੋਈ ਹੈ। ਸੱਚ ਸੁਣਾਏ ਸੀ ਸੱਚ ਕੀ ਬੇਲਾ, ਇਹਦੇ ਤੇ ਵੀ ਥੋੜਾ ਜਿਹਾ ਪਹਿਰਾ ਦੇਣ ਦੀ ਆਪਾਂ ਕੋਸ਼ਿਸ਼ ਕਰਦੇ ਹੁੰਦੇ ਹਾਂ। ਬੀਬੀ ਨੇ ਜਿੱਤਣ ਦੀ ਗੱਲ ਤਾਂ ਬਹੁਤ ਦੂਰ ਦੀ ਹੈ, ਦੂਜੇ ਕੈਂਡੀਡੇਟਾਂ ਦੇ ਨੇੜੇ ਤੇੜੇ ਵੀ ਨਹੀਂ ਪਹੁੰਚਣਾ, ਪਰ ਬਾਦਲਾਂ ਦੀ ਕਰਤੂਤ ਦੱਸਣੀ ਹੈ ਵੀ ਹੁਣ ਕਿਉਂ ਧਰਮੀ ਫੌਜੀ ਚੇਤੇ ਆਏ।
ਜਿਹੜੇ ਕੁਲਦੀਪ ਸਿੰਘ ਗੜਗੱਜ ਨੇ ਜਥੇਦਾਰ, ਕਿਉਂਕਿ ਉਹ ਤਾਂ ਕਥਾਵਾਚਕ ਨੇ, ਸ਼ਾਇਦ ਮਿਸ਼ਨਰੀ ਕਾਲਜ ਤੋਂ ਪੜ੍ਹੇ ਨੇ, ਇਤਿਹਾਸ ਬਾਰੇ ਪਤਾ ਹੋਊ ਉਹਨਾਂ ਨੂੰ, ਤਾਂ ਉਹੀ ਦੱਸ ਦੇਣ ਵੀ ਇਹ ਧਰਮੀ ਫੌਜੀਆਂ ਦੀ ਪਹਿਲਾਂ ਕਦੇ ਸਾਰ ਲਈ ਤੁਸੀਂ? ਜਥੇਦਾਰ ਪੰਜ ਨੇ ਤਖਤਾਂ ਦੇ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਹੈਗਾ, ਸਾਡੇ ਹੋਰ ਪ੍ਰਚਾਰਕ ਵੀ ਹੈਗੇ ਨੇ, ਉਹ ਦੱਸ ਦੇਣ ਵੀ ਪਹਿਲਾਂ ਇਕਤਾਲੀ ਸਾਲ ਦੇ ਵਿੱਚ ਇਹਨਾਂ ਨਰੈਣੂ ਮਹੰਤ ਬਾਦਲਾਂ ਨੇ, ਸ਼੍ਰੋਮਣੀ ਕਮੇਟੀ ਵਾਲਿਆਂ ਨੇ ਧਰਮੀ ਫੌਜੀਆਂ ਦੀ ਸਾਰ ਲਈ ਹੈ ਕਦੇ? ਕਿਸੇ ਨੂੰ ਐਮ ਐਲ ਏ ਬਣਾਇਆ ਹੋਵੇ, ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਾਇਆ ਹੋਵੇ, ਕਿਸੇ ਨੂੰ ਸ਼੍ਰੋਮਣੀ ਕਮੇਟੀ ਵੀ ਜੌਬ ਦਿੱਤੀ ਹੋਵੇ, ਕਦੇ ਕੋਈ ਸਾਰ ਲਈ ਹੈ? ਤੇ ਹੁਣ ਪਤਾ ਹੈ ਵੀ ਬੇੜੀ ਚਾਰ ਚੁਫੇਰਿਓਂ ਸਮੁੰਦਰ ਵਿੱਚ ਘਿਰੀ ਹੋਈ ਹੈ, ਗਾਰ ਵਿੱਚ ਫਸੀ ਹੋਈ ਹੈ, ਡੁੱਬਣ ਵਾਲੀ ਹੈ। ਮਾੜੀ ਮੋਟੀ ਬਚਾ ਲਈਏ, ਦੋ ਚਾਰ ਹਜ਼ਾਰ ਵੋਟ ਪੈ ਜੇ, ਬਸ ਆਹੀ ਚੱਕਰ ਹੈ, ਹੋਰ ਕੁਛ ਨਹੀਂ। ਤੇ ਇਹ ਜਿਹੜੀ ਮੈਂ ਗੱਲ ਕਹੀ ਹੈ ਜੀ, ਮਾਫ ਕਰਨਾ, ਮੇਰਾ ਕਹਿਣ ਦਾ ਮਤਲਬ ਇਹ ਨਹੀਂ ਵੀ ਅਸੀਂ ਜਿਹੜੇ ਧਰਮੀ ਫੌਜੀ ਨੇ ਉਹਨਾਂ ਦੇ ਵਿਰੋਧ ਵਿੱਚ ਆ। ਮੈਂ ਕਹਿੰਦਾ ਜੀ ਉਹਨਾਂ ਨੂੰ ਮਾਨ ਸਨਮਾਨ ਮਿਲਣਾ ਚਾਹੀਦਾ। ਮੌਜੂਦਾ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਮਾਨ ਸਨਮਾਨ ਉਹਨਾਂ ਧਰਮੀ ਫੌਜੀਆਂ ਨੂੰ ਮਿਲਣਾ ਚਾਹੀਦਾ ਸੀ, ਸਾਡੀ ਕੌਮ ਵੱਲੋਂ ਮਿਲਣਾ ਚਾਹੀਦਾ ਸੀ, ਪਰ ਮਿਲਿਆ ਨਹੀਂ। ਤੇ ਇਹ ਬਾਦਲ ਕੇ ਨਰੈਣੂ ਮਹੰਤ ਤਖਤਾਂ ਦੇ ਜਥੇਦਾਰ ਕਿਹੜੇ ਮੂੰਹ ਨਾਲ ਕਹਿਣ ਕਹਿਣਗੇ ਵੀ ਅਸੀਂ ਬੀਬੀ ਨੂੰ ਜਿਤਾਉਣਾ, ਬੀਬੀ ਦਾ ਕੌਮ ਲਈ ਬਹੁਤ ਵੱਡਾ ਸੰਘਰਸ਼ ਹੈ ਦੇਣਾ, ਕਿਹੜੇ ਮੂੰਹ ਨਾਲ ਕਹਿਣਗੇ? ਇਕਤਾਲੀ ਸਾਲ ਤਾਂ ਕੋਈ ਚੇਤੇ ਨਹੀਂ ਆਇਆ। ਇੱਕ ਵਾਰੀ ਮੈਨੂੰ ਗੱਲ ਚੇਤੇ ਹੈ, ਜਦੋਂ ਟੌਹੜਾ ਸਾਹਿਬ ਨੂੰ ਬਾਦਲਾਂ ਨੇ ਪ੍ਰਧਾਨਗੀ ਤੋਂ ਲਾਹਤਾ ਸੀ, ਬਡੂੰਗਰ ਬਡੂੰਗਰ ਸਾਹਿਬ ਬਣਾਤੇ ਸੀ, ਪ੍ਰੋਫੈਸਰ ਬਡੂੰਗਰ ਸਾਹਿਬ ਬਣਾਤੇ ਸੀ, ਉਦੋਂ ਬਾਅਦ ਫਿਰ ਉਹਨੂੰ ਬਣਾਤਾ ਸੀ ਪ੍ਰਧਾਨ। ਤੇ ਫਿਰ ਉਹ ਦਮਦਮਾ ਸਾਹਿਬ ਇੱਕ ਪ੍ਰੋਗਰਾਮ ਰੱਖਿਆ, ਉੱਥੇ ਹੱਥ ਜੋੜ ਕੇ ਬੇਨਤੀ ਕੀਤੀ ਟੌਹੜਾ ਸਾਹਿਬ ਨੇ, ਕਹਿੰਦੇ ਹੁਣ ਪੂਰੇ ਯਤਨ ਕਰਾਂਗੇ, ਘਰ ਘਰ ਜਾਵਾਂਗੇ, ਸਿੱਖੀ ਦਾ ਪ੍ਰਚਾਰ ਕਰਾਂਗੇ, ਯੂਥ ਨੂੰ ਜੋੜਾਂਗੇ, ਅੰਮ੍ਰਿਤ ਛਕਾ ਕੇ ਕੌਮ ਦੀ ਆਬਾਦੀ ਵਧਾਵਾਂਗੇ। ਤੇ ਅਸੀਂ ਇੱਕ ਕਮਰੇ ਵਿੱਚ ਬੈਠੇ ਸੀ, ਉੱਥੇ ਮੈਨੂੰ ਉਹ ਥੋੜਾ ਜਿਹਾ ਛੇੜ ਬੈਠੇ, ਮੈਂ ਵੀ ਜੰਗ ਸੀ ਉਦੋਂ। ਮੈਨੂੰ ਕਹਿੰਦੇ ਕਾਕਾ ਤੂੰ ਹੱਸਦਾ ਬਹੁਤ ਹੈ। ਮੈਂ ਹੱਸ ਪਿਆ ਸੀ, ਇਹ ਗੱਲ ਸੱਚੀ ਹੈ ਜੀ। ਤੇ ਮੈਂ ਬਾਪੂ ਜੀ ਕਿਹਾ, ਮੈਂ ਕਿਹਾ ਬਾਪੂ ਜੀ ਤੁਸੀਂ ਫਿਰ ਬਰਦਾਸ਼ਤ ਨਹੀਂ ਕਰਨਾ ਜੇ ਮੈਂ ਹਾਸੀ ਦਾ ਰਾਜ਼ ਦੱਸਤਾ। ਕਹਿੰਦਾ ਨਹੀਂ ਨਹੀਂ ਦੱਸੋ।
ਮੈਂ ਕਿਹਾ ਜਿਹੜੀ ਔਰਤ ਜਵਾਨੀ ਪਹਿਰੇ ਵਿੱਚ ਹੋਵੇ ਨਾ, ਉਹ ਹਾਰ ਸ਼ਿੰਗਾਰ ਕਰਦੀ ਚੰਗੀ ਲੱਗਦੀ ਹੈ। ਉਹਦੇ ਗੋਟੇ ਵਾਲੀ ਚੁੰਨੀ ਹੋਵੇ, ਕਢਾਈ ਵਾਲਾ ਸੂਟ ਹੋਵੇ, ਕੱਢਵੀਂ ਜੁੱਤੀ ਹੋਵੇ, ਵਧੀਆ ਡੋਰੀਆ ਹੋਵੇ। ਮੈਂ ਥੋੜ੍ਹਾ ਜਿਹਾ ਮਸਾਲਾ ਹੁਣ ਵੀ ਜ਼ਿਆਦਾ ਲਾ ਰਿਹਾ, ਉਦੋਂ ਥੋੜ੍ਹਾ ਜਿਹਾ ਮੈਂ ਕਹਿਤਾ ਸੀ। ਉਹ ਕਹਿੰਦੇ ਮਤਲਬ ਕੀ ਹੈ? ਮੈਂ ਕਿਹਾ ਤੁਸੀਂ ਤਾਂ ਹੁਣ ਸਿਵਿਆਂ 'ਚ ਲੱਤਾਂ ਨੇ, ਪ੍ਰਧਾਨਗੀ ਬਹੁਤ ਲੰਬੀ ਕਰ ਲਈ, ਬਾਦਲਾਂ ਦੀ ਚਾਕਰੀ ਕਰ ਲਈ, ਹੁਣ ਮਰਨ ਵੇਲੇ ਕਿਹੜਾ ਪ੍ਰਚਾਰ ਕਰਨ ਲੱਗੇ? ਇਹ ਮੈਂ ਗੱਲ ਕਹਿਤੀ ਸੀ। ਫਿਰ ਬਸ ਉਹਨਾਂ ਨੇ ਮੇਰੇ ਥੱਪੜ ਥੁੱਪੜ ਨਹੀਂ ਮਾਰਿਆ, ਕਸਰ ਕੋਈ ਨਹੀਂ ਛੱਡੀ ਕਹਿਣ ਦੀ, ਕਿਉਂਕਿ ਇਹ ਮੂੰਹ ਤੇ ਕਹਿਣਾ ਸੱਚ ਕੌੜਾ ਹੁੰਦਾ ਜੀ, ਕੋਈ ਸੁਣ ਵੀ ਨਹੀਂ ਸਕਦਾ, ਕਹਿ ਵੀ ਨਹੀਂ ਸਕਦਾ। ਇਹ ਸਾਰਾ ਕੁਝ ਜੋ ਮੈਂ ਵੀਡੀਓ ਵਿੱਚ ਕਹਿਣ ਦੀ ਕੋਸ਼ਿਸ਼ ਕੀਤੀ ਹੈ ਨਾ, ਇਹ ਨਰੈਣੂ ਮਹੰਤਾਂ ਨੂੰ ਲਾਹਨਤਾਂ ਪਾਈਆਂ ਨੇ ਵੀ ਤੁਸੀਂ ਜਿਨ੍ਹਾਂ ਲੋਕਾਂ ਨੇ ਕੌਮ ਲਈ ਕੁਝ ਕੀਤਾ, ਉਹਨਾਂ ਦਾ ਅੱਜ ਤੱਕ ਕਿਸੇ ਦੀ ਸਾਰ ਨਹੀਂ ਲਈ, ਕਿਸੇ ਦੀ ਬਾਂਹ ਨਹੀਂ ਫੜੀ, ਤੇ ਜਾਂਦੀ ਵਾਰੀ ਤੁਸੀਂ ਆਪਣੀ ਮਾੜੀ ਮੋਟੀ ਸਾਖ ਬਚਾਉਣੀ ਚਾਹੁੰਦੇ ਹੋ, ਪਰ ਉਹ ਬਚਣੀ ਨਹੀਂ। ਇਹ ਮੈਂ ਗਰੰਟੀ ਦੇ ਨਾਲ ਕਹਿ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।